ਹਾਂਜੀ ਦੋਸਤੋ, ਉਮੀਦ ਹੈ ਆਪ ਸਭ ਠੀਕ ਠਾਕ ਹੋਵੋਗੇ। ਦੋਸਤੋ, ਇਹ ਵੀਡੀਓ ਨੂੰ ਵੇਖ ਕੇ ਨਾ ਤੁਸੀਂ ਇੱਕ ਵਾਰ ਜ਼ਰੂਰ ਹੈਰਾਨ ਹੋਵੋਗੇ ਤੇ ਹੱਸ-ਹੱਸ ਵੀ ਜ਼ਰੂਰ ਕਮਲੇ ਹੋਵੋਗੇ। ਤੇ ਤੁਸੀਂ ਇਸ ਵੀਡੀਓ ਵਿੱਚ ਨਾ ਵੇਖ ਸਕਦੇ ਹੋ, ਇੱਕ ਮੁੰਡਾ ਨਾ ਆਪਣੀ ਭੈਣ ਦੇ ਜਨਮ ਦਿਨ ਤੇ ਜਨਮ ਦਿਨ ਸਰਪ੍ਰਾਈਜ਼ ਕਰਦਾ ਹੈ। ਪਹਿਲਾਂ ਤੁਸੀਂ ਆਹ ਪੂਰੀ ਵੀਡੀਓ ਵੇਖੋ।
Happy birthday to you. ਓ ਮੈਂ ਆ। ਕੀ ਹੋਇਆ?
ਦਵੀਰਾ।
ਲਿਖਿਆ ਹੋਇਆ।
ਆ ਗਿਆ, ਆ ਗਿਆ।
Birthday, happy birthday.
ਤੇ ਦੋਸਤੋ, ਅਸੀਂ ਤਾਂ ਸਿਰਫ ਇੰਨੀ ਹੀ ਬੇਨਤੀ ਕਰਨੀ ਚਾਹਾਂਗੇ, ਜੇ ਤੁਸੀਂ ਕਿਸੇ ਦਾ ਵੀ ਜਨਮ ਦਿਨ ਸਰਪ੍ਰਾਈਜ਼ ਕਰਦੇ ਹੋ, ਕਿਸੇ ਨੂੰ ਇਦਾਂ ਸਰਪ੍ਰਾਈਜ਼ ਨਾ ਕਰੋ ਜਿਵੇਂ ਇਸ ਤਰ੍ਹਾਂ ਵੀਡੀਓ ਦੇ ਵਿੱਚ ਕੀਤਾ ਹੈ, ਕਿਉਂਕਿ ਕੋਈ ਵੀ ਘਟਨਾ ਵਾਪਰ ਸਕਦੀ ਹੈ, ਕੋਈ ਵੀ ਹਾਦਸਾ ਹੋ ਸਕਦਾ ਹੈ, ਡਰ ਕੇ ਬੱਚੇ ਨੂੰ ਕੁਝ ਵੀ ਨੁਕਸਾਨ ਹੋ ਸਕਦਾ ਹੈ। ਪਰ ਆਹ ਪਤੰਦਰ ਨੇ ਤਾਂ ਵੇਖੋ ਮਜ਼ਾਕ ਮਜ਼ਾਕ ਦੇ ਵਿੱਚ ਕੁੜੀ ਦੀ ਜਾਨ ਕੱਢਤੀ ਸੀ। ਇਸ ਤਰ੍ਹਾਂ ਕਦੇ ਵੀ ਨਾ ਕਰੋ। ਬਾਕੀ ਤੁਹਾਡੇ ਇਸ ਵੀਡੀਓ ਬਾਰੇ ਕੀ ਵਿਚਾਰ ਨੇ, ਕਮੈਂਟ ਕਰਕੇ ਜਰੂਰ ਦੱਸਣਾ ਤੇ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦੇਣਾ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਧੰਨਵਾਦ।